ਲਾਸਟ ਵਾਰੀ ਕਹਿਣ ਲੱਗੇ ਆ, ਕੋਈ ਗੁੱਸਾ ਕਰਿਓ, ਗਿਲਾ ਕਰਿਓ, ਬੇਸ਼ੱਕ ਮੈਨੂੰ ਕੋਈ ਚੱਕਰ ਨਹੀਂ, ਮਾਈਕ ਫੜਨਾ ਤਾਂ ਮਾਈਕ ਵੀ ਫੜ ਲਿਓ, ਸਿੱਧੀ ਗੱਲ ਹੈ। ਇੱਕੋ ਵਾਰੀ ਕਹੂੰਗਾ ਬਾਈ, ਬਾਰ-ਬਾਰ ਨਹੀਂ ਕਹੂੰਗਾ। ਮੈਥੋਂ ਜੇ ਕੋਈ ਅਨਾਉਂਸਮੈਂਟ ਕਰਾਉਣੀ ਹੈ, ਮੇਰੇ ਕੋਲ ਸਿਰਫ ਇੱਕ ਬੰਦਾ ਆਵੇ ਵੀ ਆਹ ਬੋਲ ਦੇ। ਯਾਰ ਕੋਈ ਕੁਝ ਕਹਿੰਦਾ, ਕੋਈ, ਇੱਕ ਮਿੰਟ ਪ੍ਰਧਾਨ ਜੀ, ਇੱਕੋ ਮਿੰਟ। ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ ਤੇ ਕੋਈ ਕਿੱਦਾਂ ਕਹਿੰਦਾ। ਇੱਕ ਦੂਸਰੀ ਅਨਾਉਂਸਮੈਂਟ ਇਹ ਆ ਬਾਈ, ਕਈ ਬੰਦੇ ਜਿਹੜੇ ਆ ਪ੍ਰਬੰਧਕ ਕਹਿੰਦੇ ਵੀ ਸਾਡੇ ਨਾਲ ਸੰਪਰਕ ਸਿੱਧੇ ਕਰਨ, ਜੇ ਉਹ ਸਾਨੂੰ ਸਿੱਧਾ ਮਿਲਣਗੇ ਤਾਂ ਵਧੀਆ।
ਯਾਰ ਮੈਂ ਕੋਈ ਗਲਤ ਬੋਲਦਾ ਓਏ?
ਉਹ ਬਾਈ ਯਾਰ, ਜਿਹੜੀ ਗੱਲ ਹੈ ਨਾ, ਤੁਸੀਂ ਕਲੀਅਰ ਕਰੋ, ਮੈਨੂੰ ਨਾ ਖਿੱਚੀ ਫਿਰੋ ਇੱਧਰ ਨੂੰ। ਤੁਸੀਂ ਯਾਰ ਪੁਆਇੰਟ ਦੱਸੋ, ਪੁਆਇੰਟ ਕਿਹਦਾ ਹੈ? ਉਹ ਮੈਥੋਂ ਤਾਂ ਭਲਵਾਨ ਮਾਈਕ ਮੰਗਦਾ ਸੀਗਾ ਵੀ ਮੈਂ ਕੁਝ ਕਹਿਣਾ ਮਾਈਕ ਤੇ। ਪ੍ਰਬੰਧਕ ਕਹਿੰਦੇ, ਭਲਵਾਨ ਜੀ, ਜੇ ਹੁਣ ਪ੍ਰਬੰਧਕ ਕਹਿਣਗੇ ਯਾਰ ਮੈਂ ਤਾਂ ਹੀ ਮਾਈਕ ਫੜਾਉਂਗਾ। ਉਹ ਯਾਰ ਮੈਨੂੰ ਕਹੀ ਜਾਂਦੇ ਆ, ਪ੍ਰਬੰਧਕਾਂ ਨੂੰ ਕਹੋ ਤੁਸੀਂ ਯਾਰ, ਹੈਂ?